ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਮੋਗੇ, ਤੇ ਮੋਗੇ ਦਾ ਆਪਾਂ ਤੁਹਾਨੂੰ ਜਿਹੜਾ ਮੇਨ ਬਜਾਰ ਆ, ਜਿਹੜਾ ਮੋਗੇ ਤੋਂ ਕੋਟਕਪੂਰੇ ਨੂੰ ਜਿਹੜਾ ਪੁਰਾਣਾ ਰੋਡ ਜਾਂਦਾ ਜੀ, ਉਹ ਆਪਾਂ ਤੁਹਾਨੂੰ ਅੱਜ ਦਿਖਾਉਣੇ ਸਾਰਾ, ਤੇ ਕੀ ਮਾਹੌਲ ਸ਼ੌਲ ਆ ਉਹਦਾ ਸਾਰਾ ਦੱਸਦੇ ਹਾਂ।
ਆਪਾਂ ਆ ਗਏ ਥੱਲੇ ਸਰਵਿਸ ਰੋਡ ਤੇ, ਤੇ ਉੱਪਰ ਦੀ ਜਿਹੜਾ ਬ੍ਰਿਜ ਜਾਂਦਾ, ਇਹ ਹੈਗਾ ਫਿਰੋਜ਼ਪੁਰ ਲੁਧਿਆਣੇ ਵਾਲਾ। ਇਹ ਬਾਈਪਾਸ ਲੰਘਦਾ ਵਾ ਜਿਹੜਾ ਮੋਗੇ ਦੇ ਵਿੱਚ ਦੀ, ਪੁਲ ਦੇ ਉੱਪਰ ਦੀ। ਤੇ ਆਪਾਂ ਆ ਗਏ ਆ ਜਿਹੜਾ ਮੋਗੇ ਦੇ ਬੱਸ ਸਟੈਂਡ ਵਾਲੇ ਚੌਂਕ ਕੋਲ ਆ। ਜਿਹੜਾ ਇੱਥੋਂ ਫਿਲਹਾਲ ਜਿਹੜੀਆਂ ਜਲੰਧਰ ਨੂੰ, ਜੀਰੇ ਨੂੰ, ਮਖੂ ਨੂੰ, ਫਿਰੋਜ਼ਪੁਰ ਨੂੰ, ਲੁਧਿਆਣੇ ਨੂੰ, ਕੋਟਕਪੂਰੇ ਨੂੰ ਬੱਸਾਂ ਇਸ ਜਗ੍ਹਾ ਤੋਂ ਜਾਂਦੀਆਂ। ਤੇ ਆਹ ਆ ਗਿਆ ਮੇਨ ਬਜਾਰ ਇਹਦਾ, ਤੇ ਨਾਲ ਹੀ ਜਿਹੜਾ ਇਹਦੇ ਮਾਡਲ ਥਾਣਾ ਸਿਟੀ ਜਿਹੜਾ ਨਾਲ ਹੀ ਜਿਹੜਾ ਖੱਬੇ ਹੱਥ ਬਣਿਆ ਹੋਇਆ ਵਾ। ਇੱਥੋਂ ਜਿਹੜਾ ਇਹ ਬਜਾਰ ਸ਼ੁਰੂ ਹੋ ਜਾਂਦਾ ਤੇ ਇਹ ਹੈਗਾ Moga ਕੋਟਕਪੂਰੇ ਵਾਲਾ ਜਿਹੜਾ ਪੁਰਾਣਾ ਰੋਡ। ਤੇ ਨਾਲ ਹੀ ਜਿਹੜੇ ਸੱਜੇ ਹੱਥ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ, ਜਿਹੜੀਆਂ ਸੇਲ ਤੇ ਜਾਂ ਸਸਤੀਆਂ ਚੀਜ਼ਾਂ ਦਿੰਦੇ ਆ, ਕੱਪੜੇ ਦਿੰਦੇ ਆ। ਤੇ ਅੱਗੇ ਜਾ ਕੇ ਥੋੜ੍ਹਾ ਜਿਹਾ ਮੋੜ ਪੈਂਦਾ ਤੇ ਨਾਲ ਹੀ ਜਿਹੜਾ ਸਿਵਲ ਪਸ਼ੂਆਂ ਦਾ ਜਿਹੜਾ ਹਸਪਤਾਲ ਬਣਿਆ ਹੋਇਆ ਵਾ, ਉਹ ਵੀ ਜਿਹੜਾ ਖੱਬੇ ਹੱਥ ਹੈਗਾ। ਤੇ ਇੱਦੂੰ ਅੱਗੇ ਜਾ ਕੇ ਥੋੜ੍ਹਾ ਜਿਹਾ ਜਿਹੜਾ ਨਾਲ ਹੀ ਸ਼੍ਰੀ ਗੁਰੂ ਨਾਨਕ ਜਿਹੜਾ ਕਾਲਜ ਆ, ਗੁਰੂ ਨਾਨਕ ਕਾਲਜ ਜਿਹੜਾ ਸਰਕਾਰੀ ਮੋਗੇ ਦਾ, ਉਹ ਵੀ ਜਿਹੜਾ ਇਹ ਸੱਜੇ ਹੱਥ ਆ ਜਾਂਦਾ ਵਾ। ਤੇ ਇੱਥੋਂ ਹੀ ਸੱਜੇ ਹੱਥ ਨੂੰ ਮੁੜ ਕੇ ਜਦੋਂ ਆਪਾਂ ਜਾਂਦੇ ਹਾਂ ਤੇ ਉਹ ਨੀਵੇਂ ਪੁਲ, ਰੇਲਵੇ ਦੇ ਨੀਵੇਂ ਪੁਲ ਵੱਲ ਦੀ ਜਾ ਕੇ ਫਿਰ ਇਸੇ ਰੋਡ 'ਤੇ ਚੜ੍ਹ ਜਾਂਦਾ। ਤੇ ਆਹ ਆ ਗਿਆ ਸ਼ਨੀ ਟਾਵਰ, ਜਿਹੜਾ ਕਿ ਵਿਸ਼ਾਲ ਮੈਗਾ ਮਾਰਟ। ਤੇ ਇੱਧਰਲੇ ਪਾਸੇ ਥਰੀ ਵੀਲਰ ਜਿਹੜਾ ਅੱਡਾ ਇਹਨਾਂ ਤੇ, ਇੱਥੇ ਨਾਲ ਹੀ ਇੱਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਬਿਲਕੁਲ ਫਾਟਕਾਂ ਦੇ ਨਾਲ। ਤੇ ਆਹ ਆ ਗਏ ਜਿਹੜੇ ਰੇਲਵੇ ਫਾਟਕ ਮੋਗੇ ਦੇ, ਤੇ ਨਾਲ ਹੀ ਸਾਹਮਣੇ ਉਹ ਸਟੇਸ਼ਨ ਬਣਿਆ ਹੋਇਆ ਵਾ। ਤੇ ਨਾਲ ਹੀ ਜਿਹੜਾ ਨੀਵਾਂ ਪੁਲ ਜਾਂਦਾ ਵਾ, ਤੇ ਉਹਦੇ ਨਾਲ ਹੀ ਜਿਹੜਾ ਜੁੱਤੀਆਂ ਵਾਲੀ ਇੱਕ ਮਾਰਕੀਟ ਬਹੁਤ ਹਾਈ ਫਾਈ ਹੈਗੀ, ਉੱਥੋਂ ਜਿਹੜੇ ਜੁੱਤੀਆਂ ਲੋਕ ਬਣਵਾਉਂਦੇ ਆ। ਤੇ ਆ ਇੱਥੇ ਪੁਰਾਣੇ ਜਿਹੜੇ ਨੋਟ ਜਿਹੜੇ ਬਦਲੇ ਜਾਂਦੇ, ਨਾਲ ਹੀ ਬਿਲਕੁਲ ਜਦੋਂ ਆਪਾਂ ਰੇਲਵੇ ਫਾਟਕ ਟੱਪਦੇ ਹਾਂ ਤੇ ਆਹ ਸਟੇਸ਼ਨ ਵਾਲੀ ਗਲੀ ਆ ਜਾਂਦੀ, ਨਾਲ ਹੀ ਉੱਥੇ ਸਟੇਸ਼ਨ ਨੂੰ ਜਾਂਦੀ ਸਾਹਮਣੇ। ਤੇ ਇੱਦੂੰ ਅੱਗੇ ਜਾ ਕੇ ਜਿਹੜਾ ਸਿਵਲ ਹਸਪਤਾਲ ਆਉਂਦਾ ਵਾ, ਤੇ ਵੱਡੀਆਂ ਵੱਡੀਆਂ ਜਿਹੜੀਆਂ ਫੋਨਾਂ ਵਾਲੀਆਂ ਦੁਕਾਨਾਂ, ਕੱਪੜਿਆਂ ਵਾਲੀਆਂ ਦੁਕਾਨਾਂ, ਪ੍ਰਤਾਪ ਰੋਡ ਹੋ ਗਿਆ, ਬਾਗ ਗਲੀ ਹੋ ਗਈ, ਤਪਤੇਜ ਮਾਰਕੀਟ ਹੋ ਗਈ, ਬਹੁਤ ਜਿਹੜੇ ਇਹ 'ਚ ਜ਼ਿਆਦਾ ਮਤਲਬ ਮਾਰਕੀਟਾਂ ਹੈਗੀਆਂ ਜਿਹੜੀਆਂ। ਆਹ ਹੈਗਾ ਪ੍ਰਤਾਪ ਰੋਡ, ਤੇ ਨਾਲ ਹੀ ਇਹਦੇ ਇੱਕ ਜਿਹੜੀ ਪੁਰਾਣੀ ਦਾਣਾ ਮੰਡੀ ਆ, ਉਹ ਵੀ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ। ਫਿਲਹਾਲ ਆਪਾਂ ਚੱਲਦੇ ਹਾਂ ਸਿੱਧਾ। ਤੇ ਇੱਦੂੰ ਅੱਗੇ ਹੈਗਾ ਜਿਹੜਾ ਸਿਵਲ ਹਸਪਤਾਲ, ਤੇ ਇਹ ਰਸਤਾ ਇੱਦੂੰ ਅੱਗੇ ਜਾ ਕੇ ਭੀੜਾ ਹੀ ਹੁੰਦਾ ਜਾਂਦਾ ਵਾ। ਆਹ ਆ ਗਿਆ ਯੈਲੋ ਕਲਰ ਵਾਲਾ ਜਿਹੜਾ ਕਲਰ ਕੀਤਾ ਹੋਇਆ ਸਿਵਲ ਹਸਪਤਾਲ ਆ ਮੋਗੇ ਦਾ। ਇਹ ਵੀ ਜਿਹੜਾ ਮੇਨ ਬਜਾਰ ਦੇ ਵਿੱਚ ਜਿਹੜਾ ਇਹ ਮੌਜੂਦ ਆ। ਤੇ ਆਪਾਂ ਹੁਣ ਇੱਥੇ ਨਾਲ ਹੀ ਜਿਹੜੇ ਸਿਵਲ ਹਸਪਤਾਲ ਦੇ ਸਾਹਮਣੇ ਦਵਾਈਆਂ ਵਾਲੀਆਂ ਦੁਕਾਨਾਂ, ਲੈਬੋਰਟਰੀਆਂ ਬਹੁਤ ਜ਼ਿਆਦਾ ਵਾ। ਤੇ ਆਹ ਸਿਵਲ ਹਸਪਤਾਲ ਦਾ ਜਿਹੜਾ ਗੇਟ ਆ, ਜਿੱਥੇ ਆ ਸੱਜੇ ਹੱਥ ਜਿੱਥੇ ਬਲੈਰੋ ਆਉਂਦੀ ਇੱਧਰਲੀ ਸਾਈਡ, ਤੇ ਸਾਹਮਣੇ ਜਿਹੜਾ ਇੱਕ ਪੰਪ ਵੀ ਹੈਗਾ ਇਸ ਵੇਲੇ ਮਜੈਸਟਿਕ ਰੋਡ ਤੇ ਆ, ਇੱਕ ਅੱਗੇ ਆ ਜਾਂਦਾ ਰੋਡ ਤੇ ਉੱਥੇ ਇੱਕ ਜਿਹੜਾ ਪੰਪ ਹੈਗਾ ਵਾ। ਆਹ ਦੇਖ ਲਓ, ਇੱਥੋਂ ਜਿਹੜਾ ਬਿਲਕੁਲ ਭੀੜਾ ਹੋ ਜਾਂਦਾ ਰੋਡ। ਇਹ ਉਹੀ ਰੋਡ ਆ ਜਿਹੜੇ ਤੇ ਆਪਾਂ ਮੇਨ ਬਾਜ਼ਾਰ ਵਾਲੇ ਤੇ ਤੁਰੇ ਆਉਣੇ ਆ। ਇਹ ਜਾਂਦਾ ਸਿੱਧਾ ਕੋਟਕਪੂਰੇ ਵਾਲੇ ਨੂੰ, ਸਮਾਲਸਰ, ਪੰਜ ਗਰਾਈ ਵਾਲੇ ਨੂੰ, ਬਾਘੇ ਪੁਰਾਣੇ ਵਾਲੇ ਪਾਸੇ ਨੂੰ ਵੀ ਇਹ ਜਿਹੜਾ ਰੋਡ ਇੱਥੋਂ ਚਲਿਆ ਜਾਂਦਾ ਵਾ। ਹੁਣ ਆਪਾਂ ਆ ਗਏ ਹਾਂ ਪੁਰਾਣਾ ਦਾਣਾ ਮੰਡੀ ਦੇ ਵਿੱਚ। ਇਹਦੇ ਵਿੱਚ ਸਬਜ਼ੀਆਂ ਵਾਲੀਆਂ, ਜਿਹੜੀਆਂ ਫਲਾਂ ਫਰੂਟਾਂ ਵਾਲੀਆਂ ਬਹੁਤ ਜਿਹੜੀ ਮੰਡੀ ਲੱਗੀ ਆ। ਤੇ ਇਹ ਫਿਲਹਾਲ ਹੁਣ 11, 11:30 ਵਜੇ ਦਾ ਟਾਈਮ ਆ ਤੇ ਹਜੇ ਵੀ ਲੋਕ ਜਿਹੜੇ ਇੱਥੋਂ ਜ਼ਿਆਦਾਤਰ ਸ਼ੋਪਿੰਗ ਜਿਹੜੇ ਲੋਕ ਇੱਥੋਂ ਹੀ ਕਰਕੇ ਲੈ ਕੇ ਜਾਂਦੇ ਆ। ਤੇ ਚਲੋ ਇਸ ਤੋਂ ਅੱਗੇ ਲੈ ਕੇ ਚੱਲਦੇ ਥੋੜ੍ਹਾ ਜਿਹਾ ਆਪਾਂ ਤੁਹਾਨੂੰ ਹੋਰ। ਤੇ ਆਹ ਆ ਗਿਆ ਪ੍ਰਤਾਪ ਰੋਡ। ਇਸ ਤੋਂ ਇਹ ਰੋਡ ਵੀ ਜਿਹੜਾ ਫੇਰ ਦੁਬਾਰਾ ਉਸੇ ਰੋਡ ਦੇ ਨਾਲ, ਮੇਨ ਬਾਜ਼ਾਰ ਵਾਲੇ ਰੋਡ ਦੇ ਨਾਲ ਜਿਹੜਾ ਮਿਲ ਜਾਂਦਾ ਵਾ। ਆਪਾਂ ਲੈ ਕੇ ਚੱਲਦੇ ਦੁਬਾਰਾ ਫੇਰ ਤੁਹਾਨੂੰ ਜਿਹੜਾ ਵਾਪਸ, ਤੇ ਆਪਾਂ ਪਹੁੰਚ ਚੁੱਕੇ ਹਾਂ ਫਿਰ ਉਸੇ ਰਸਤੇ ਤੇ ਜਿਹੜੇ ਰਸਤੇ ਤੋਂ ਆਪਾਂ ਆਏ ਗਏ ਸੀ ਅੱਗੇ ਨੂੰ। ਤੇ ਇੱਥੇ ਤੁਹਾਨੂੰ ਦੱਸਿਆ ਵੀ ਮੋਬਾਈਲਾਂ ਵਾਲੀਆਂ ਦੁਕਾਨਾਂ ਜਿਹੜੀਆਂ ਬਹੁਤ ਜ਼ਿਆਦਾ ਮਸ਼ਹੂਰ ਆ, ਜਿਵੇਂ ਮਹਿੰਦਰਾ ਵਾਲੇ ਹੋ ਗਏ, ਗੋਨੀ ਵਰਗੇ ਹੋ ਗਏ ਤੇ ਹੋਰ ਵੀ। ਤੇ ਆਪਾਂ ਦੁਬਾਰਾ ਫੇਰ ਜਿਹੜੇ ਫਾਟਕਾਂ ਵਾਲੇ ਪਾਸੇ ਆ ਗਏ ਆ, ਇੱਥੋਂ ਕਰਾਂਗੇ ਵਾਪਸੀ। ਤੇ ਹੋਰ ਵੀ ਜਿਹੜਾ ਵੈਸੇ ਤਾਂ ਬਹੁਤ ਕੁਛ ਆ ਮੋਗੇ ਦੇ ਵਿੱਚ, ਤੇ ਪਰ ਤੁਹਾਨੂੰ ਆਪਾਂ ਜਿਹੜਾ ਅੱਜ ਮੇਨ ਬਾਜ਼ਾਰ ਦਿਖਾਇਆ ਵਾ ਮੋਗੇ ਦਾ, ਚੂੜ ਚੱਕੀਆਂ ਦੀ ਹੱਟੀ ਜਿਹੜੀ ਇਹ ਵੀ ਇੱਥੇ ਹੈਗੀ ਆ, ਤੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਇੱਥੇ ਸਟੋਰ ਹੈਗੇ ਆ। ਤੇ ਫੇਰ ਆਪਾਂ ਦੁਬਾਰਾ ਜਿਹੜਾ ਫਾਟਕਾਂ 'ਤੇ ਪਹੁੰਚ ਚੁੱਕੇ ਹਾਂ, ਨਾਲ ਫੇਰ ਗੁਰਦੁਆਰਾ ਸਾਹਿਬ ਆ ਗਿਆ ਵਾ। ਮੈਗਾ ਮਾਰਟ ਵੀ ਜਿਹੜਾ ਇੱਥੇ ਬਣਿਆ ਹੋਇਆ, ਜਿਹਦੇ ਵਿੱਚ ਹੋਟਲ ਤੇ ਹੋਰ ਵੀ ਖਾਣ ਪੀਣ ਦੀਆਂ ਚੀਜ਼ਾਂ ਵਾਲਾ ਤੇ ਸ਼ੋਪਿੰਗ ਕਰਨ ਵਾਸਤੇ ਜਿਹੜਾ ਅੰਦਰ ਸਹੂਲਤਾਂ ਮੌਜੂਦ ਆ ਇਹਦੇ ਵਿੱਚ। ਸੋ ਅੱਜ ਦੀ ਜਿਹੜੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ, ਜ਼ਰੂਰ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰਿਆ ਜੋ, ਤਾਂ ਜੋ ਐਵੇਂ ਦੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਪਹੁੰਚ ਸਕਣ ਤੇ ਤੁਹਾਨੂੰ ਨਾਲ ਨਾਲ ਜਿਹੜਾ ਟਰੈਵਲ ਵੀ ਕਰਾਇਆ ਜਾਵੇ। ਤੇ ਆਹ ਆ ਗਏ ਦੁਬਾਰਾ ਫਿਰ ਆਪਾਂ ਲਾਈਟਾਂ ਵਾਲੇ ਚੌਂਕ ਤੇ, ਮੇਨ ਬਾਜ਼ਾਰ ਚੌਂਕ ਜਿਹੜਾ, ਤੇ ਇੱਥੇ ਨਾਲ ਹੀ ਬੱਸ ਸਟੈਂਡ ਹੈ ਜੋ। ਸੋ ਅੱਜ ਦੀ ਵੀਡੀਓ ਇੱਥੋਂ ਤੱਕ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।